ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਦਰਵਾਜ਼ਾ ਲਾ ਦੇ।
ਭੈਣਾਂ ਲਈ ਬਹੁਤ ਸੋਹਣੇ ਸੋਹਣੇ ਸਮਰ ਕਲੈਕਸ਼ਨ ਲੈ ਕੇ ਆਉਂਦੇ ਰਹਿੰਦੇ। ਅੱਜ ਵੀ ਬਹੁਤ ਸੋਹਣੇ ਪੀਸ ਆਏ ਆ ਸਾਡੇ ਕੋਲ ਤੇ ਸਾਰੀਆਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰ ਰਹੇ ਆ। ਹੋਰ ਵੀ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਠੀਕ ਹੈ, ਤਾਂ ਜੋ ਤੁਹਾਡੀ ਵੀਡੀਓ ਤੁਹਾਡੇ ਕੋਲ ਆਉਂਦੀ ਰਹੇ ਤੇ ਤੁਸੀਂ ਸਾਡਾ ਜਿਹੜਾ ਚੈਨਲ ਵਾਚ ਕਰਦੇ ਰਹੋ।
ਰਹਿਣ ਦੇ, ਰਹਿਣ ਦੇ।
ਸੋਹਣੇ ਸੋਹਣੇ ਸੂਟ ਤੁਹਾਨੂੰ ਪ੍ਰੋਵਾਈਡ ਅਸੀਂ ਕਰਦੇ ਰਹੀਏ, ਭੈਣਾਂ ਨੂੰ ਸੋਹਣੇ ਸੋਹਣੇ ਸੂਟ ਮਿਲਦੇ ਰਹਿਣ। ਵੱਧ ਤੋਂ ਵੱਧ ਵੀਡੀਓ ਸਾਡੀ ਸ਼ੇਅਰ ਕਰ ਦਿਆ ਕਰੋ, ਸੋਹਣੇ ਸੋਹਣੇ ਸਾਡੇ ਜਿਹੜੀ ਵੀਡੀਓ ਦੇ ਵਿੱਚ ਕਮੈਂਟ ਕਰਿਆ ਕਰੋ, ਤਾਂ ਜੋ ਸਾਡਾ ਵੀ ਜਿਹੜਾ ਹੌਸਲਾ ਬਣਿਆ ਰਹੇ, ਸਾਨੂੰ ਮੋਟੀਵੇਸ਼ਨ ਮਿਲੇ। ਮੋਟੀਵੇਸ਼ਨ ਜੇ ਮਿਲਦੀ ਰਹੂਗੀ ਤੇ ਅਸੀਂ ਭੈਣਾਂ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ, ਠੀਕ ਹੈ ਜੀ। ਤੇ ਅੱਜ ਆਪਾਂ ਫਿਰ ਸੂਟਾਂ ਦੀ ਸ਼ੁਰੂਆਤ ਕਰਦੇ ਹਾਂ। ਅੱਜ ਆਪਾਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਕੁਝ ਤੁਹਾਨੂੰ ਸੂਟ ਦਿਖਾਵਾਂਗੇ। ਸਾਡੇ ਕੋਲ ਟਾਵਲ ਵੀ ਆਏ ਆ, ਕੁਝ ਟਾਵਲ ਹੋਣਗੇ ਤੇ ਦੁਪੱਟੇ ਵੀ, ਠੀਕ ਹੈ। ਜਿਹੜੀ ਵੀ ਕੋਈ ਚੀਜ਼ ਤੁਹਾਨੂੰ ਪਸੰਦ ਆਉਂਦੀ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਜਿਹੜਾ ਪਹਿਲਾ ਸੂਟ ਆਪਣੇ ਕੋਲ ਕਿਹੜਾ ਸੀ? ਪੀਚ ਨਹੀਂ,
ਯੈਲੋ ਨਹੀਂ, ਯੈਲੋ ਨਹੀਂ, ਪਿਸਤਾ।
ਪਿਸਤਾ। ਇਹ ਸਾਡੇ ਕੋਲ ਪਹਿਲਾ ਸੂਟ ਹੈ ਵੀ ਸ਼ੇਪ ਦੇ ਵਿੱਚ, ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਵੀ ਸ਼ੇਪ। ਪਾਕਿਸਤਾਨੀ ਸੂਟ ਵੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਘੇਰੇ ਦੇ ਵਿੱਚ ਕੋਈ ਵੀ ਇਸ਼ੂ ਨਹੀਂ ਹੈ, ਕੋਈ ਕਿਸੇ ਤਰ੍ਹਾਂ ਦਾ ਵਰਕ ਨਹੀਂ ਹੈ। ਬਹੁਤ ਸੋਹਣੇ ਪ੍ਰਿੰਟ ਦੇ ਵਿੱਚ, ਕੈਮਰਿਕ ਪ੍ਰਿੰਟ ਦੇ ਵਿੱਚ, ਕੈਮਰਿਕ ਪ੍ਰਿੰਟ ਹੈ ਜਿਹੜੀ ਸਮਰ ਕਲੈਕਸ਼ਨ ਲਈ ਬਹੁਤ ਵਧੀਆ ਹੈ। ਤੇ ਤੁਸੀਂ ਇਹਨੂੰ ਪਾਕਿਸਤਾਨੀ ਸੂਟ ਬਣਾ ਸਕਦੇ ਹੋ, ਇਹਨੂੰ ਲੈਸ਼ਿਸ ਦੇ ਕੇ, ਇੱਥੋਂ ਦੇ ਪੈਨਲ ਦੇ ਕੇ ਤੇ ਖੁੱਲੀਆਂ ਬਾਜੂ ਰੱਖ ਕੇ, ਠੀਕ ਹੈ ਜੀ। ਇਹਦੇ ਨਾਲ ਦਾ ਅਸੀਂ ਤੁਹਾਨੂੰ ਸੂਟ ਪਿਛਲੇ ਵੀਡੀਓ ਵਿੱਚ ਵੀ ਦਿਖਾ ਚੁੱਕੇ ਹਾਂ। ਇੱਕ ਸਾਡੇ ਕੋਲ ਇਹਦੇ ਨਾਲ ਦਾ ਹੋਰ ਕਲਰ ਆਇਆ ਸੀਗਾ ਤੇ ਅਸੀਂ ਸੋਚਿਆ ਵੀ ਭੈਣਾਂ ਨੂੰ ਉਹ ਕਲਰ ਵੀ ਦਿਖਾ ਦਈਏ। ਤੇ ਇਹ ਹੈਗਾ ਪਿਸਤਾ ਕਲਰ, ਇਹਦੇ ਨਾਲ ਬਾਟਮ ਰਹਿਣ ਵਾਲੀ ਹੈ। ਸੇਮ ਟੂ ਸੇਮ ਉਸੇ ਤਰ੍ਹਾਂ ਦਾ ਸੂਟ ਹੈ ਇਹ, ਬਸ ਇਹਦੇ ਵਿੱਚ ਕਲਰ ਹੀ ਅਲੱਗ ਸੀਗਾ। ਇਹ ਬਾਟਮ ਹੈ, ਇਹ ਇਹਦੇ ਨਾਲ ਦੁਪੱਟਾ ਹੈ। ਜਿਹੜਾ ਦੁਪੱਟੇ ਦਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹ ਪ੍ਰਿੰਟ ਜਿਹੜਾ ਸੈਂਟਰ ਦੇ ਵਿੱਚ ਆਊਗਾ ਤੇ ਇਹ ਚਾਰੋਂ ਸਾਈਡ ਤੇ ਬਾਰਡਰ ਬਣਿਆ ਵਾ। ਬਹੁਤ ਸੋਹਣਾ ਸੂਟ ਹੈ ਕੈਮਰਿਕ ਕਾਟਨ ਦੇ ਵਿੱਚ ਤੇ ਇਹਦਾ ਪ੍ਰਾਈਸ ਰਹਿਣ ਵਾਲਾ ਹੈ ਜੀ 600, 600 ਪ੍ਰਾਈਸ ਰਹਿਣ ਵਾਲਾ ਹੈ, ਸ਼ਿਪਿੰਗ ਫ੍ਰੀ ਦੇ ਨਾਲ।
ਪਤਾ ਨਹੀਂ ਸ਼ਕਲ ਆਈ ਨਹੀਂ।
ਅਗਲਾ ਸੂਟ ਆਪਣੇ ਕੋਲ ਜਿਹੜਾ ਰਹਿਣ ਵਾਲਾ ਹੈ, ਉਹ ਆਲ ਓਵਰ ਪ੍ਰਿੰਟ ਦੇ ਵਿੱਚ ਸੂਟ ਹੈ। ਇਹ ਬੜਾ ਪਿਆਰਾ ਕਲਰ ਹੈ। ਆਲ ਓਵਰ 5 ਮੀਟਰ ਦੀ ਪ੍ਰਿੰਟ ਰਹੇਗੀ, ਲੀਜੀ ਬੀਜੀ ਕਾਟਨ। ਇਹ ਲੀਜੀ ਬੀਜੀ ਕਾਟਨ ਹੈ। ਤੁਹਾਨੂੰ ਅਸੀਂ ਮੋਹਰ ਦਿਖਾ ਦਿੰਨੇ ਹਾਂ। ਆਹ ਦੇਖੋ, ਇਹਦੇ ਵਿੱਚ ਇਹ ਇਹਦਾ 100% ਲੀਜੀ ਬੀਜੀ ਕਾਟਨ, ਠੀਕ ਹੈ। ਵੈਸੇ ਤਾਂ ਅਸੀਂ ਜੋ ਤੁਹਾਨੂੰ ਵੀਡੀਓ ਦੇ ਵਿੱਚ ਬੋਲਦੇ ਹਾਂ, ਤੁਹਾਨੂੰ ਸੂਟ ਜਿਹੜਾ ਮਿਲੂਗਾ ਉਸੇ ਉਸੇ ਸਟੱਫ ਦੇ ਵਿੱਚ ਮਿਲੂਗਾ, ਪਰ ਫਿਰ ਵੀ ਜੇ ਭੈਣਾਂ ਨੂੰ ਆਪਾਂ ਮੋਹਰ ਦਿਖਾ ਦਈਏ ਤਾਂ ਭੈਣਾਂ ਨੂੰ ਪੂਰਾ 100% ਵਿਸ਼ਵਾਸ ਹੋ ਜਾਂਦਾ ਵੀ ਹਾਂਜੀ, ਇਹੀ ਸਟੱਫ ਹੈ ਜਿਹੜਾ ਅਸੀਂ ਵੀਡੀਓ ਦੇ ਵਿੱਚ ਬੋਲ ਰਹੇ ਹਾਂ, ਠੀਕ ਹੈ। ਤੇ ਜੋ ਅਸੀਂ ਵੀਡੀਓ ਦੇ ਵਿੱਚ ਵੈਸੇ ਬੋਲਾਂਗੇ ਵੀ ਤੁਹਾਡੇ ਕੋਲ ਕੋਈ ਗਲਤ ਪੀਸ ਨਹੀਂ ਆਊਗਾ, ਠੀਕ ਹੈ। ਜਿਵੇਂ ਦਾ ਵੀ ਸਟੱਫ ਹੋਊਗਾ, ਅਸੀਂ ਉਵੇਂ ਦਾ ਹੀ ਤੁਹਾਨੂੰ ਦੱਸਾਂਗੇ, ਠੀਕ ਹੈ। ਇਹ ਆਲ ਓਵਰ ਸੂਟ ਰਹਿਣ ਵਾਲਾ ਲੀਜੀ ਬੀਜੀ ਦੇ ਵਿੱਚ, ਤੇ ਲੀਜੀ ਬੀਜੀ ਜਿਹੜਾ ਕੱਪੜਾ ਮੇਰੇ ਹਿਸਾਬ ਨਾਲ ਵੀ ਬਹੁਤ ਪੁਰਾਣਾ ਚੱਲ ਰਿਹਾ ਇਹ ਕੱਪੜਾ, ਜਿਹਦੇ ਵਿੱਚ ਕੁੜਤੇ ਪਜਾਮੇ ਵੀ ਆਉਂਦੇ ਆ ਤੇ ਬਹੁਤ ਸੋਹਣਾ ਸਟੱਫ ਹੈ ਇਹ ਲੀਜੀ ਬੀਜੀ। ਇਹਦੇ ਵਿੱਚ ਜਿਹੜੀ ਹੁਰ ਹੁੰਦੀ ਹੈ ਉਹ ਵੀ ਨਹੀਂ ਆਏਗੀ ਤੇ ਇਹਦੇ ਵਿੱਚ ਰਿੰਕਲ ਤਾਂ ਬਿਲਕੁਲ ਵੀ ਨਹੀਂ ਆਉਣਗੇ। ਠੀਕ ਹੈ, ਇਹਦੇ ਨਾਲ ਦੁਪੱਟਾ ਰਹਿਣ ਵਾਲਾ, ਕਾਟਨ ਦਾ ਦੁਪੱਟਾ ਰਹੇਗਾ ਇਹਦੇ ਨਾਲ, ਬਹੁਤ ਸੋਹਣਾ ਪ੍ਰਿੰਟ। ਤੇ ਬਿਲਕੁਲ ਮਿੱਠੇ ਪ੍ਰਾਈਸ ਦੇ ਵਿੱਚ, ਬਹੁਤ ਥੋੜੇ ਪ੍ਰਾਈਸ ਦੇ ਵਿੱਚ ਲੀਜੀ ਬੀਜੀ ਵਾਲਾ ਬਹੁਤ ਸੌਫਟ ਕੱਪੜਾ ਅਸੀਂ ਤੁਹਾਨੂੰ ਦੇ ਰਹੇ ਹਾਂ। ਪ੍ਰਾਈਸ ਇਹਦਾ ਰਹਿਣ ਵਾਲਾ ਸਿਰਫ 500, ਸਿਰਫ 500 ਦੇ ਵਿੱਚ ਇੰਨਾ ਸੋਹਣਾ ਕੱਪੜਾ ਤੇ ਐਡਾ ਸੌਫਟ ਦੁਪੱਟਾ ਤੁਹਾਨੂੰ ਘਰ ਤੱਕ ਪ੍ਰੋਵਾਈਡ ਕਰਵਾ ਰਹੇ ਹਾਂ। ਜੇ ਜਿਸ ਵੀ ਭੈਣ ਨੂੰ ਕਿਸੇ ਨੂੰ ਪਸੰਦ ਆਉਂਦਾ, ਜੇ ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਨਾਲ ਦੀ ਨਾਲ ਸਾਡੇ ਚੈਨਲ, ਸਾਡੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਆਰਡਰ ਕਰ ਦਿਆ ਕਰੋ, ਤਾਂ ਜੋ ਬਾਅਦ ਵਿੱਚ ਜਦੋਂ ਇਹ ਸੋਲਡ ਆਊਟ ਹੋ ਜਾਂਦਾ ਹੈਗਾ, ਫਿਰ ਸਾਨੂੰ ਵੀ ਮੁਸ਼ਕਲ ਹੋ ਜਾਂਦੀ ਹੈ, ਠੀਕ ਹੈ ਜੀ। ਇਹ ਲੀਜੀ ਬੀਜੀ ਆਲ ਓਵਰ ਕੱਪੜਾ ਤੇ 500 ਪ੍ਰਾਈਸ ਦੇ ਵਿੱਚ। ਜਿਹੜਾ ਆਪਣੇ ਕੋਲ ਥਰਡ ਸੂਟ ਆ ਰਿਹਾ, ਬਹੁਤ ਸੋਹਣਾ ਸਟੱਫ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਮਸਲੀਨ ਕਾਟਨ। ਮਸਲੀਨ ਕਾਟਨ, ਸ਼ਾਇਦ ਵੀਡੀਓ ਦੇ ਵਿੱਚ ਇਹਦੀ ਸ਼ਾਈਨ ਵੀ ਪਤਾ ਲੱਗਦੀ ਹੋਊਗੀ, ਕਿਉਂਕਿ ਇਹ ਕੱਪੜਾ ਥੋੜਾ ਸ਼ਾਈਨ ਕਰਦਾ ਪਿਆ ਹੈਗਾ। ਦੇਖਣ ਨੂੰ ਇਦਾਂ ਲੱਗਦਾ ਜਿਵੇਂ ਸਿਲਕੀ ਪੀਸ ਹੁੰਦਾ, ਪਰ ਇਹ ਨਾ ਕਾਟਨ ਦੇ ਵਿੱਚ ਹੈ, ਮਸਲੀਨ ਕਾਟਨ। ਅੱਛਾ, ਜੋ ਇਹ ਇਹਦੇ ਵਿੱਚ ਹੈ, ਇਹ ਡਿਜ਼ਾਈਨ ਬਣਿਆ ਵਾ, ਇਹ ਇਹਦੇ ਵਿੱਚ ਪ੍ਰਿੰਟ ਹੈ, ਪੇਂਟ ਨਹੀਂ, ਪ੍ਰਿੰਟ। ਇਹਦੇ ਵਿੱਚ ਪ੍ਰਿੰਟ ਹੈ, ਆਹ ਦੇਖੋ, ਇਹਦੇ ਵਿੱਚ ਪ੍ਰਿੰਟ ਬਣਿਆ ਵਾ ਬਹੁਤ ਸੋਹਣਾ।
ਵਾਈਟ ਬੇਸ ਦੇ ਨਾਲ ਕਿੰਨਾ ਸੋਹਣਾ ਫਲਾਰ ਇਹਦੇ ਵਿੱਚ ਬਣਿਆ ਹੋਇਆ। ਇਹ ਇਹਦੀਆਂ ਸਲੀਵਸ ਰਹਿਣਗੀਆਂ, ਇਹਦੀ ਸਾਈਡ ਤੇ ਸਲੀਵਸ ਆਉਣਗੀਆਂ, ਠੀਕ ਹੈ। ਇਹਦੇ ਨਾਲ ਦੁਪੱਟਾ ਰਹਿਣ ਵਾਲਾ ਹੈ। ਅੱਛਾ, ਸੂਟ ਇਹ ਆਲ ਓਵਰ ਰਹਿਣ ਵਾਲਾ ਹੈ। ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਦੁਪੱਟਾ, ਜਿਹੜਾ ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਵੀਅਰ ਕਰਨ ਵਾਲਾ ਕਲਰ ਵਾਈਟ ਹੀ ਹੁੰਦਾ ਹੈ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਇਹਦੇ 'ਚ, ਦੁਪੱਟੇ ਦਾ ਪ੍ਰਿੰਟ ਹੀ ਬਹੁਤ ਪਿਆਰਾ। ਬਿਲਕੁਲ ਜੈਨੂਅਲ ਪ੍ਰਾਈਸ ਦੇ ਵਿੱਚ, ਰੀਜਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਅਸੀਂ, ਸਿਰਫ ਓਨਲੀ 800 ਰੁਪਏ। 800 ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਬਹੁਤ ਪਿਆਰਾ ਪੀਸ ਹੈ ਇਹ ਰਹਿਣ ਵਾਲਾ, ਠੀਕ ਹੈ ਜੀ। ਅੱਛਾ, ਇਹ ਸੀ ਆਪਣੇ ਅੱਜ ਦੇ ਸੂਟ। ਅੱਗੇ ਤੁਹਾਨੂੰ ਅਸੀਂ ਦਿਖਾਵਾਂਗੇ ਦੁਪੱਟੇ। ਲੇਲਨ ਦੇ ਵਿੱਚ ਦੁਪੱਟੇ ਆ। ਦੁਪੱਟੇ ਦਾ ਪ੍ਰਾਈਜ਼ ਰਹੇਗਾ 100, ਬਿਲਕੁਲ 100 ਰੁਪਏ ਪ੍ਰਾਈਜ਼, 100 ਰੁਪੀਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਦੁਪੱਟੇ ਲੇਲਨ ਦੇ। ਇਹ ਪਹਿਲਾ ਦੁਪੱਟਾ ਹੈ, ਠੀਕ ਹੈ ਜੀ। ਇਹ ਇਹਦੇ ਵਿੱਚ ਸੈਕਿੰਡ ਦੁਪੱਟਾ ਆ ਰਿਹਾ, ਇਸ ਤਰ੍ਹਾਂ ਦਾ ਡਿਜ਼ਾਈਨ। ਸਾਰੇ ਦੁਪੱਟਿਆਂ ਦਾ ਪ੍ਰਾਈਜ਼ 100 ਰੁਪਇਆ ਰਹੇਗਾ। ਅਗਲਾ ਕਲਰ ਬਹੁਤ ਵਧੀਆ ਵਾਲੀ ਲੇਲਨ ਹੈ ਇਹ। ਅਗਲਾ ਕਲਰ ਇਹ ਰਹਿਣ ਵਾਲਾ ਦੁਪੱਟੇ ਦਾ, ਠੀਕ ਹੈ। ਮਸਟਰਡ ਸ਼ੇਡ ਦੇ ਵਿੱਚ ਇੱਦਾਂ ਦਾ ਦੁਪੱਟਾ ਆਪਾਂ ਕਿਸੇ ਪ੍ਰਿੰਟ ਸੂਟ ਦੇ ਨਾਲ ਵੀ ਮੈਚ ਕਰ ਸਕਦੇ ਹਾਂ। ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਵੀ ਹੈ। ਇਹਨਾਂ ਦਾ ਪ੍ਰਾਈਜ਼ 100 ਰੁਪਇਆ ਰਹੇਗਾ, ਠੀਕ ਹੈ ਜੀ। ਹੁਣ ਆਪਣੇ ਕੋਲ ਕੁਛ ਟਾਵਲ ਆਏ ਸੀਗੇ, ਅਗਲੀ ਆਈਟਮ ਜਿਹੜੀ ਅਸੀਂ ਦਿਖਾ ਰਹੇ ਹਾਂ, ਉਹ ਟਾਵਲ ਤੇ ਹੈ। ਤੌਲੀਏ ਰਹਿਣਗੇ, ਤੌਲੀਏ, ਟਾਵਲ, ਪੂਰਾ ਖੁੱਲ੍ਹਾ ਡੁੱਲ੍ਹਾ ਤੌਲੀਆ, ਵਧੀਆ ਸਟੱਫ ਦੇ ਵਿੱਚ। ਇਹਦਾ ਪ੍ਰਾਈਜ਼ ਵੀ 100 ਰੁਪਏ, 100 ਰੁਪਏ ਪ੍ਰਾਈਜ਼ ਰਹੂਗਾ ਟਾਵਲ ਦਾ। ਠੀਕ ਹੈ ਜੀ। ਕਾਫੀ ਕਲਰ ਆਏ ਆ ਸਾਡੇ ਕੋਲ। ਇਹ ਕਲਰ ਸੇਮ ਸਟੱਫ ਦੇ ਵਿੱਚ। Pink colour, blue colour, ਇਹਦੇ ਵਿੱਚ ਗ੍ਰੀਨ। ਇਹਨਾਂ ਦਾ ਪ੍ਰਾਈਜ਼ 100 ਰੁਪਇਆ ਰਹੇਗਾ। ਇਸੇ ਤਰ੍ਹਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ, ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਤਾਂ ਜੋ ਤੁਹਾਡੇ ਲਈ ਨਵੀਆਂ ਨਵੀਆਂ ਆਈਟਮਾਂ ਲੈ ਕੇ ਆਈਏ ਤੇ ਆਪਾਂ ਡਬਲ ਬੈੱਡ ਦੀਆਂ ਚਾਦਰਾਂ ਵੀ ਲੈ ਕੇ ਆਵਾਂਗੇ। ਜੇਕਰ ਭੈਣਾਂ ਦੀ ਡਿਮਾਂਡ ਹੋਊਗੀ, ਤੁਸੀਂ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਤੁਹਾਡੀ ਡਬਲ ਬੈੱਡਾਂ ਚਾਦਰਾਂ ਦੀ ਵੀ ਹੈਗੀ ਹੈ ਡਿਮਾਂਡ। ਤੇ ਇਸੇ ਤਰ੍ਹਾਂ ਜੇਕਰ ਤੁਹਾਨੂੰ ਸਾਡੇ ਸ਼ਰਟ ਪੀਸ ਵੀ ਪਸੰਦ ਆਉਂਦੇ, ਉਹ ਵੀ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਕਈ ਵਾਰੀ ਕਿਸੇ ਦੀ ਬਾਟਮ ਪਈ ਹੁੰਦੀ ਹੈ ਤੇ ਅਸੀਂ ਸ਼ਰਟ ਪੀਸ ਵੀ ਵੱਧ ਤੋਂ ਵੱਧ ਲੈ ਕੇ ਆਵਾਂਗੇ। ਠੀਕ ਹੈ, ਜੇ ਕਿਸੇ ਨੂੰ ਦੁਪੱਟੇ ਚਾਹੀਦੇ ਆ, ਦੁਪੱਟੇ ਅਲੱਗ-ਅਲੱਗ ਕਾਟਨ ਦੇ ਦੁਪੱਟੇ, ਜਿੱਦਾਂ ਦੀ ਵੀ ਤੁਹਾਡੀ ਡਿਮਾਂਡ ਹੈ, ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਉਸੇ ਤਰ੍ਹਾਂ ਦੀ ਤੁਹਾਡੀ ਅਸੀਂ ਡਿਮਾਂਡ ਪ੍ਰੋਵਾਈਡ ਕਰਾਂਗੇ। ਠੀਕ ਹੈ ਜੀ, ਇਹ ਸੀ ਅੱਜ ਦੀ ਆਪਣੀ ਸੋਹਣੀ ਜਿਹੀ ਵੀਡੀਓ ਸੋਹਣੇ ਸੋਹਣੇ ਸੂਟਾਂ ਦੇ ਨਾਲ। ਜਿਹੜਾ ਵੀ ਕੋਈ ਸੂਟ ਪਸੰਦ ਆ, ਜਿਹੜੀ ਵੀ ਕੋਈ ਆਈਟਮ ਪਸੰਦ ਆਉਂਦੀ ਹੈ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਤੇ ਸਾਡੇ ਤੋਂ ਆਰਡਰ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਤੇ ਹੁਣ ਹੋਰ ਛੋਟੀ ਜਿਹੀ ਇੱਕ ਰਿਕਵੈਸਟ ਕਰ ਦਈਏ ਕਿ ਸਾਡਾ ਚੈਨਲ ਵੱਧ ਤੋਂ ਵੱਧ ਸਪੋਰਟ ਸਾਨੂੰ ਦੇ ਦਿਓ। ਠੀਕ ਹੈ, ਸਬਸਕ੍ਰਾਈਬ ਕਰ ਦਿਓ। ਧੰਨਵਾਦ।